Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਪੰਜਾਬ ਸਰਕਾਰ ਦੇ 884 ਮੁਲਾਜ਼ਮ ਨਿਕਲੇ ਡਿਫਾਲਟਰ, ਹੁਣ ਤਨਖਾਹਾਂ ਤੇ ਪੈਨਸ਼ਨਾਂ 'ਚ ਹੋਵੇਗੀ ਕਟੌਤੀ। ਸੀਐਮ bhagwant mann ਨੇ ਪੰਜਾਬ 'ਚ ਇਹ ਫੈਸਲਾ ਲਿਆ ਵਾਪਸ, ਟਵੀਟ ਕਰਕੇ ਦਿੱਤੀ ਜਾਣਕਾਰੀ। ਪੰਜਾਬ ਸਰਕਾਰ ਦੇ 600 ਯੂਨਿਟ ਮੁਫਤ ਬਿਜਲੀ ਦੇਣ ਦੇ ਫੈਸਲੇ ਕਾਰਨ ਪਾਵਰਕੌਮ ਨੂੰ ਲੱਗਿਆ 1000 ਕਰੋੜ ਰੁਪਏ ਦਾ ਝਟਕਾ। 600 ਯੂਨਿਟ ਰੱਖਣ ਲਈ ਲੋਕ ਕਰ ਰਹੇ ਨੇ ਬਿਜਲੀ ਚੋਰੀ। ਪੰਜਾਬ 'ਚ ਅੱਜ ਬੰਦ ਰਹਿਣਗੇ ਸਾਰੇ ਸੇਵਾ ਕੇਂਦਰ, ਪੰਜਾਬ ਸਰਕਾਰ ਦੇ ਪ੍ਰਸ਼ਾਸਕੀ ਸੁਧਾਰ ਵਿਭਾਗ ਨੇ ਦਿੱਤੇ ਹੁਕਮ। ਪੰਜਾਬ ਹਰਿਆਣਾ 'ਚ ਧੁੰਦ ਦਾ ਕਹਿਰ, ਪੰਜ ਰਾਜਾਂ ਵਿੱਚ ਗੜੇਮਾਰੀ, ਕਈ ਥਾਵਾਂ ਤੇ ਪਏਗਾ ਮੀਂਹ। ਵਿਜੀਲੈਂਸ ਬਿਊਰੋ ਦੀ ਵੱਡੀ ਕਾਰਵਾਈ, ਆਪਣੇ ਪੁੱਤਰ ਨਾਲ ਮਿਲ ਕੇ 2 ਨੰਬਰ ਦਾ ਕੰਮ ਕਰ ਰਿਹਾ ਪਟਵਾਰੀ ਕੀਤਾ ਕਾਬੂ। ਸੁਖਪਾਲ ਖਹਿਰਾ ਨੂੰ ਨਾਭਾ ਜੇਲ੍ਹ ਮਿਲਣ ਪਹੁੰਚੇ ਰਾਜਾ ਵੜਿੰਗ, ਮੁਲਾਕਾਤ ਤੋਂ ਬਾਅਦ ਦਿੱਤਾ ਵੱਡਾ ਬਿਆਨ। ਪੰਜਾਬ ਸਰਕਾਰ ਦੇ 884 ਮੁਲਾਜ਼ਮ ਡਿਫਾਲਟਰ ਨਿਕਲੇ ਹਨ। ਪੰਜਾਬ ਸਰਕਾਰ ਦੇ ਆਪਣੇ ਹੀ ਕਈ ਮੁਲਾਜ਼ਮ ਬੈਂਕਾਂ ਦਾ ਪੈਸਾ ਨਹੀਂ ਮੋੜ ਰਹੇ। ਸਾਰੇ 884 ਮੁਲਾਜ਼ਮ ਪੰਜਾਬ ਸਰਕਾਰ ਦੇ ਬਿਜਲੀ ਵਿਭਾਗ ਦੇ ਹਨ। ਬੈਂਕਾਂ ਤੋਂ ਕਰਜ਼ੇ ਲੈ ਕੇ ਪੈਸਾ ਨਾ ਮੋੜਨ ਤੇ ਕੁੱਲ 884 ਮੁਲਾਜ਼ਮ ਡਿਫਾਲਟਰ ਐਲਾਨੇ ਗਏ ਹਨ, ਜਿਨ੍ਹਾਂ ਨੇ ਕੁੱਲ 9 ਕਰੋੜ 44 ਲੱਖ ਰੁਪਏ ਦਾ ਕਰਜ਼ਾ ਨਹੀਂ ਮੋੜਿਆ। ਕਰਜ਼ਾ ਵਸੂਲੀ ਲਈ ਹੁਣ ਇਹਨਾਂ ਨੂੰ ਬੈਂਕ ਵੱਲੋਂ ਨੋਟਿਸ ਜਾਰੀ ਕੀਤੇ ਗਏ ਹਨ। ਹੁਣ ਇਹਨਾਂ ਸਾਰੇ ਮੁਲਾਜ਼ਮਾਂ ਦੀ ਕੋਆਪਰੇਟਿਵ ਬੈਂਕ ਨੇ ਸੂਚੀ ਜਾਰੀ ਕੀਤੀ ਹੈ। ਇਹਨਾਂ ਮੁਲਾਜ਼ਮਾਂ ਨੇ ਵੱਖ-ਵੱਖ ਬੈਂਕਾਂ ਤੋਂ ਇਹ ਕਰਜ਼ਾ ਲਿਆ ਹੈ। ਇਸ ਦੇ ਨਾਲ ਹੀ ਮੁਲਾਜ਼ਮਾਂ ਨੂੰ ਬਕਾਇਦਾ ਨੋਟਿਸ ਵੀ ਭੇਜੇ ਗਏ ਹਨ। ਇਹਨਾਂ ਮੁਲਾਜ਼ਮਾਂ ਨੇ ਆਪਣੀ ਨੌਕਰੀ ਦੌਰਾਨ ਇਹ ਕਰਜ਼ੇ ਲਏ ਹਨ, ਜਿਨ੍ਹਾਂ ਤੋਂ ਹੁਣ ਬੈਂਕ ਸਖਤੀ ਨਾਲ ਵਸੂਲੀ ਕਰੇਗਾ। ਮੁੱਖ ਸਕੱਤਰ ਵੱਲੋਂ ਮਨਜ਼ੂਰੀ ਤੋਂ ਬਾਅਦ ਹੁਣ ਇਹਨਾਂ ਮੁਲਾਜ਼ਮਾਂ ਦੀ ਸੈਲਰੀ ਅਤੇ ਰਿਟਾਇਰਮੈਂਟ ਤੋਂ ਬਾਅਦ ਮਿਲਣ ਵਾਲੇ ਲਾਭਾਂ ਵਿੱਚ ਕਟੌਤੀ ਹੋਵੇਗੀ, ਜਿਸ ਲਈ ਵਿਭਾਗ ਦੇ ਡੀਡੀਪੀਓ ਨੂੰ ਆਦੇਸ਼ ਜਾਰੀ ਕੀਤੇ ਗਏ ਹਨ। ਇਸ ਸੰਬੰਧ ਵਿੱਚ ਬਿਜਲੀ ਵਿਭਾਗ ਦੇ ਮੁੱਖ ਦਫ਼ਤਰ ਪਟਿਆਲਾ ਤੋਂ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ ਹੈ। ਪੰਜਾਬ ਦੀ bhagwant mann ਸਰਕਾਰ ਨੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਮੌਕੇ 27 ਦਸੰਬਰ ਮਾਤਮੀ ਬਿਗਲ ਵਜਾਉਣ ਦਾ ਫੈਸਲਾ ਵਾਪਸ ਲੈ ਲਿਆ ਹੈ। ਇਸ ਸੰਬੰਧੀ ਮੁੱਖ ਮੰਤਰੀ bhagwant mann ਨੇ ਕਿਹਾ ਕਿ ਮੈਂ ਇਹ ਬਿਲਕੁਲ ਵੀ ਨਹੀਂ ਚਾਹੁੰਦਾ ਕਿ ਇਹਨਾਂ ਸ਼ਹਾਦਤਾਂ ਵਾਲੇ ਦਿਨਾਂ ਵਿੱਚ ਸਮੁੱਚੀਆਂ ਸੰਗਤਾਂ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਨੂੰ ਨਮਨ ਕਰਨ ਤੋਂ ਇਲਾਵਾ ਕਿਸੇ ਹੋਰ ਵਾਦ ਵਿਵਾਦ ਵਿੱਚ ਪੈਣ। ਇਸ ਲਈ ਭਾਵਨਾਵਾਂ ਦੀ ਕਦਰ ਕਰਦੇ ਹੋਏ ਪੰਜਾਬ ਸਰਕਾਰ ਵੱਲੋਂ 27 ਦਸੰਬਰ ਨੂੰ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਬਿਗਲ ਵਜਾਉਣ ਦਾ ਫੈਸਲਾ ਵਾਪਸ ਲਿਆ ਜਾਂਦਾ ਹੈ। ਦੱਸ ਦਈਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਸੰਬੰਧ ਵਿੱਚ 27 ਦਸੰਬਰ ਨੂੰ ਪੰਜਾਬ ਸਰਕਾਰ ਵੱਲੋਂ ਮਾਤਮੀ ਬਿਗਲ ਵਜਾਉਣ ਦੇ ਫੈਸਲੇ ਨੂੰ ਸਿੱਖ ਸਿਧਾਂਤਾਂ ਦੇ ਨਾ ਅਨੁਕੂਲ ਕਰਾਰ ਦਿੰਦਿਆਂ ਆਖਿਆ ਸੀ ਕਿ ਪੰਜਾਬ ਸਰਕਾਰ ਨੂੰ ਇਹ ਫੈਸਲਾ ਤੁਰੰਤ ਵਾਪਸ ਲੈ ਕੇ ਸਿੱਖ ਪਰੰਪਰਾਵਾਂ ਦੇ ਅਨੁਸਾਰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸ਼ਰਧਾ ਸਤਿਕਾਰ ਅਰਪਿਤ ਕਰਨਾ ਚਾਹੀਦਾ ਹੈ। ਪੰਜਾਬ ਵਿੱਚ 600 ਯੂਨਿਟ ਮੁਫਤ ਬਿਜਲੀ ਨੇ ਲੋਕਾਂ ਨੂੰ ਚੋਰ ਬਣਾ ਦਿੱਤਾ ਹੈ। ਲੋਕ ਹੁਣ ਬਿਜਲੀ ਬਿੱਲਾਂ ਨੂੰ 600 ਯੂਨਿਟ ਤੱਕ ਰੱਖਣ ਲਈ ਬਿਜਲੀ ਚੋਰੀ ਕਰ ਰਹੇ ਹਨ। ਇਹ ਖੁਲਾਸਾ PSPCL ਦੇ ਅੰਕੜਿਆਂ ਵਿੱਚ ਹੋਇਆ ਹੈ। ਬਿਜਲੀ ਚੋਰੀ ਕਰਕੇ ਪਾਵਰਕੌਮ ਨੂੰ ਸਾਲਾਨਾ 1000 ਕਰੋੜ ਰੁਪਏ ਤੋਂ ਜ਼ਿਆਦਾ ਦਾ ਰਗੜਾ ਲੱਗਾ ਹੈ। ਬੇਸ਼ੱਕ ਬਿਜਲੀ ਚੋਰੀ ਦੇ ਕਈ ਕਾਰਨ ਹਨ, ਪਰ ਪਾਵਰਕੌਮ ਦੇ ਸੂਤਰਾਂ ਦਾ ਕਹਿਣਾ ਹੈ ਕਿ ਹਜ਼ਾਰਾਂ ਖਪਤਕਾਰ ਆਪਣੇ ਬਿੱਲਾਂ ਦੀ ਰੀਡਿੰਗ 600 ਯੂਨਿਟ ਤੋਂ ਹੇਠਾਂ ਲਿਆਉਣ ਲਈ ਬਿਜਲੀ ਚੋਰੀ ਕਰ ਰਹੇ ਹਨ।
ਇਹ ਰੁਝਾਨ bhagwant mann ਸਰਕਾਰ ਵੱਲੋਂ ਖਪਤਕਾਰਾਂ ਨੂੰ 2 ਮਹੀਨਿਆਂ ਦੇ ਹਰੇਕ ਬਿੱਲ ਵਿੱਚ 600 ਯੂਨਿਟ ਮੁਫਤ ਬਿਜਲੀ ਮੁਹੱਈਆ ਕਰਨ ਤੋਂ ਬਾਅਦ ਵੇਖਣ ਨੂੰ ਮਿਲਿਆ ਹੈ। ਉਹਨਾਂ ਨੇ ਦੱਸਿਆ ਕਿ ਹੁਣ ਤੱਕ ਪੰਜਾਬ ਵਿੱਚ ਸਾਲਾਨਾ 1000 ਕਰੋੜ ਰੁਪਏ ਤੋਂ ਜ਼ਿਆਦਾ ਦੀ ਬਿਜਲੀ ਚੋਰੀ ਕੀਤੀ ਜਾ ਰਹੀ ਹੈ। ਪਾਵਰਕੌਮ ਦਾ ਸਟਾਫ ਜਦੋਂ ਬਿਜਲੀ ਚੋਰੀ ਦੀ ਜਾਂਚ ਕਰਨ ਲਈ ਸਰਹੱਦੀ ਖੇਤਰਾਂ ਦੇ ਪੱਛਮੀ ਜ਼ੋਨ ਵਿੱਚ ਜਾਂਦਾ ਹੈ ਤਾਂ ਉਹਨਾਂ ਨੂੰ ਆਮ ਲੋਕਾਂ ਤੇ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ ਹੈ। ਪੰਜਾਬ ਵਿੱਚ ਅੱਜ ਸਾਰੇ ਸੇਵਾ ਕੇਂਦਰ ਬੰਦ ਰਹਿਣਗੇ। ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਕ੍ਰਿਸਮਸ ਦਿਵਸ ਮੌਕੇ ਨੂੰ ਮੁੱਖ ਰੱਖਦੇ ਹੋਏ ਜ਼ਿਲ੍ਹੇ ਦੇ ਸਾਰੇ ਸੇਵਾ ਕੇਂਦਰਾਂ ਦੀ ਛੁੱਟੀ ਰਹੇਗੀ। ਉਹਨਾਂ ਨੇ ਇਹ ਵੀ ਦੱਸਿਆ ਕਿ ਪੰਜਾਬ ਸਰਕਾਰ ਦੇ ਪ੍ਰਸ਼ਾਸਕੀ ਸੁਧਾਰ ਵਿਭਾਗ ਨੇ ਕ੍ਰਿਸਮਸ ਦਿਵਸ ਨੂੰ ਮੁੱਖ ਰੱਖਦੇ ਹੋਏ ਪੰਜਾਬ ਦੇ ਸਮੂਹ ਸੇਵਾ ਕੇਂਦਰਾਂ 'ਚ ਉਕਤ ਦਿਨ ਛੁੱਟੀ ਰੱਖਣ ਦਾ ਐਲਾਨ ਕੀਤਾ ਹੈ। ਉਹਨਾਂ ਕਿਹਾ ਕਿ 25 ਦਸੰਬਰ ਦੀ ਛੁੱਟੀ ਤੋਂ ਇਲਾਵਾ ਹੋਰਨਾਂ ਦਿਨਾਂ ਵਿੱਚ ਸੇਵਾ ਕੇਂਦਰਾਂ ਦੇ ਮੁਲਾਜ਼ਮ ਆਪਣੀਆਂ ਸੇਵਾਵਾਂ ਆਮ ਵਾਂਗ ਜਾਰੀ ਰੱਖਣਗੇ। ਪੰਜਾਬ, ਹਰਿਆਣਾ, ਦਿੱਲੀ, NCR ਅਤੇ ਯੂਪੀ, ਬਿਹਾਰ ਤੋਂ ਲੈ ਕੇ ਜੰਮੂ ਕਸ਼ਮੀਰ ਤੱਕ ਇਹਨਾਂ ਦਿਨਾਂ ਵਿੱਚ ਠੰਡ ਦਾ ਕਹਿਰ ਜਾਰੀ ਹੈ। ਪਹਾੜਾਂ ਤੇ ਹੋਈ ਤਾਜ਼ਾ ਬਰਫ਼ਬਾਰੀ ਨੇ ਠਾਰ ਹੋਰ ਵਧਾ ਦਿੱਤਾ ਹੈ। ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਲੋਕ ਅੱਗ ਬਾਲਣ ਲਈ ਮਜਬੂਰ ਹਨ। ਇਸ ਦੇ ਨਾਲ ਹੀ ਸਵੇਰੇ ਸੰਘਣੀ ਧੁੰਦ ਛਾਈ ਰਹਿੰਦੀ ਹੈ, ਜਿਸ ਕਾਰਨ ਆਵਾਜਾਈ ਵਿੱਚ ਦਿੱਕਤ ਆ ਰਹੀ ਹੈ। ਇਸ ਦੌਰਾਨ ਮੌਸਮ ਵਿਭਾਗ ਨੇ ਪੰਜਾਬ ਅਤੇ ਹਰਿਆਣਾ ਵਿੱਚ ਸੰਘਣੀ ਧੁੰਦ ਨੂੰ ਲੈ ਕੇ ਅਲਰਟ ਜਾਰੀ ਕੀਤਾ ਹੈ। ਇਹਨਾਂ ਦੋਵਾਂ ਰਾਜਾਂ ਤੋਂ ਇਲਾਵਾ ਦਿੱਲੀ, ਉੱਤਰ ਪ੍ਰਦੇਸ਼, ਬਿਹਾਰ, ਉੱਤਰੀ ਰਾਜਸਥਾਨ ਅਤੇ ਤ੍ਰਿਪੁਰਾ ਵਿੱਚ ਸੰਘਣੀ ਧੁੰਦ ਪੈ ਸਕਦੀ ਹੈ। ਪੰਜਾਬ ਵਿਜੀਲੈਂਸ ਬਿਊਰੋ ਨੇ ਸੂਬੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਜਾਰੀ ਮੁਹਿੰਮ ਦੌਰਾਨ ਤਹਿਸੀਲ ਪੱਟੀ ਦੇ ਮਾਲ ਹਲਕਾ ਕੀੜੀਆਂ ਦੇ ਸੇਵਾਮੁਕਤ ਪਟਵਾਰੀ ਰਮੇਸ਼ ਚੰਦਰ ਅਤੇ ਉਸਦੇ ਪੁੱਤਰ ਵਿਸ਼ਾਲ ਸ਼ਰਮਾ ਨੂੰ ਦੋ ਕਿਸ਼ਤਾਂ ਵਿੱਚ 11,000 ਰੁਪਏ ਰਿਸ਼ਵਤ ਲੈਣ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੂਬਾ ਵਿਜੀਲੈਂਸ ਬਿਊਰੋ ਦੇ ਸਰਕਾਰੀ ਬੁਲਾਰੇ ਨੇ ਦੱਸਿਆ ਕਿ ਉਕਤ ਦੋਵਾਂ ਮੁਲਜ਼ਮਾਂ ਖਿਲਾਫ ਇਹ ਮੁਕੱਦਮਾ ਪਿੰਡ ਕੀੜੀਆਂ, ਜ਼ਿਲ੍ਹਾ ਤਰਨਤਾਰਨ ਦੇ ਵਸਨੀਕ ਸਕੱਤਰ ਸਿੰਘ ਵੱਲੋਂ ਬਿਊਰੋ ਦੇ ਟੋਲ ਫ੍ਰੀ ਨੰਬਰ ਉੱਪਰ ਦਰਜ ਕਰਵਾਈ ਗਈ ਸ਼ਿਕਾਇਤ ਦੀ ਪੜਤਾਲ ਦੇ ਆਧਾਰ ਤੇ ਦਰਜ ਕੀਤਾ ਗਿਆ ਹੈ। ਉਹਨਾਂ ਅੱਗੇ ਦੱਸਿਆ ਕਿ ਤਫਤੀਸ਼ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਕਥਿਤ ਮੁਲਜ਼ਮ ਪਟਵਾਰੀ ਅਤੇ ਉਸਦੇ ਲੜਕੇ ਵਿਸ਼ਾਲ ਨੇ ਸ਼ਿਕਾਇਤਕਰਤਾ ਤੋਂ ਵਾਹੀਯੋਗ ਜ਼ਮੀਨ ਦੀ ਮਾਲਕੀ ਸੰਬੰਧੀ ਮਾਲ ਰਿਕਾਰਡ ਵਿੱਚ ਦਰੁਸਤੀ ਕਰਨ ਬਦਲੇ ਦੋ ਕਿਸ਼ਤਾਂ ਵਿੱਚ 11,000 ਰੁਪਏ ਦੀ ਰਿਸ਼ਵਤ ਲਈ ਹੈ। ਸ਼ਿਕਾਇਤਕਰਤਾ ਨੇ ਦੋਸ਼ ਲਾਇਆ ਕਿ ਉਕਤ ਪਟਵਾਰੀ ਨੇ ਉਸਦੇ ਪਿਤਾ ਦੀ ਕਰੀਬ 10 ਏਕੜ ਜ਼ਮੀਨ ਦੇ ਮਾਲਕੀ ਰਿਕਾਰਡ ਵਿੱਚ ਛੇੜਛਾੜ ਕਰਕੇ ਉਸਦੇ ਚਾਚੇ ਦੇ ਪੁੱਤਰਾਂ ਨੂੰ ਉਹਨਾਂ ਦੀ ਵਾਹੀਯੋਗ ਜ਼ਮੀਨ ਦੇ ਸਹਿ ਮਾਲਕ ਬਣਾ ਦਿੱਤਾ ਸੀ। ਬੁਲਾਰੇ ਨੇ ਦੱਸਿਆ ਕਿ ਪੜਤਾਲ ਦੌਰਾਨ ਇਹ ਸਿੱਧ ਹੋਇਆ ਕਿ ਦੋਸ਼ੀ ਪਟਵਾਰੀ ਨੇ 19/9/2017 ਨੂੰ ਕਸਬਾ ਹਰੀਕੇ ਵਿਖੇ ਹਰਦੇਵ ਸਿੰਘ ਸੁਨਿਆਰੇ ਦੀ ਦੁਕਾਨ ਤੇ ਆਪਣੇ ਲੜਕੇ ਵਿਸ਼ਾਲ ਸ਼ਰਮਾ ਰਾਹੀਂ 10,000 ਰੁਪਏ ਲਏ ਸਨ। ਇਹ ਘਟਨਾ ਦੁਕਾਨ ਵਿੱਚ ਲੱਗੇ CCTV ਕੈਮਰੇ ਵਿੱਚ ਰਿਕਾਰਡ ਹੋ ਗਈ ਸੀ। ਉਹਨਾਂ ਦੱਸਿਆ ਕਿ ਇਸ ਸੰਬੰਧੀ ਦੋਵੇਂ ਮੁਲਜ਼ਮਾਂ ਖਿਲਾਫ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਤਹਿਤ ਵਿਜੀਲੈਂਸ ਬਿਊਰੋ ਦੇ ਥਾਣਾ ਅੰਮ੍ਰਿਤਸਰ ਰੇਂਜ ਵਿਖੇ ਭ੍ਰਿਸ਼ਟਾਚਾਰ ਦਾ ਕੇਸ ਦਰਜ ਕੀਤਾ ਗਿਆ ਹੈ ਅਤੇ ਇਸ ਮਾਮਲੇ ਦੀ ਅਗਲੇਰੀ ਜਾਂਚ ਜਾਰੀ ਹੈ। ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਨਜ਼ਰਬੰਦ ਭੁਲੱਥ ਤੋਂ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੂੰ ਮਿਲਣ ਲਈ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਪਹੁੰਚੇ। ਖਹਿਰਾ ਨਾਲ ਮੁਲਾਕਾਤ ਤੋਂ ਬਾਅਦ ਰਾਜਾ ਵੜਿੰਗ ਨੇ ਕਿਹਾ ਕਿ ਵਿਧਾਇਕ ਸੁਖਪਾਲ ਸਿੰਘ ਖਹਿਰਾ ਜੇਲ੍ਹ ਅੰਦਰ ਬਿਲਕੁਲ ਤੰਦਰੁਸਤ ਅਤੇ ਚੜ੍ਹਦੀ ਕਲਾ ਵਿੱਚ ਹਨ। ਵੜਿੰਗ ਨੇ ਕਾਂਗਰਸ ਪਾਰਟੀ ਵਿੱਚ ਚੱਲ ਰਹੇ ਕਾਟੋ ਕਲੇਸ਼ ਬਾਰੇ ਕਿਹਾ ਕਿ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੈ, ਅਸੀਂ ਸਾਰੇ ਮਿਲ ਜੁਲ ਕੇ ਪਾਰਟੀ ਨੂੰ ਹੋਰ ਮਜ਼ਬੂਤ ਕਰਾਂਗੇ ਅਤੇ ਪੰਜਾਬ ਅੰਦਰ ਲੋਕ ਸਭਾ ਦੀਆਂ 13 ਦੀਆਂ 13 ਸੀਟਾਂ ਤੇ ਜਿੱਤ ਹਾਸਲ ਕਰਾਂਗੇ। ਉਹਨਾਂ ਕਿਹਾ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਪੰਜਾਬ ਅੰਦਰ ਕਿਸੇ ਵੀ ਤਰ੍ਹਾਂ ਦਾ ਕੋਈ ਸਮਝੌਤਾ ਫਿਲਹਾਲ ਨਹੀਂ ਹੈ ਤੇ ਨਾ ਹੀ ਪਾਰਟੀ ਹਾਈ ਕਮਾਂਡ ਵੱਲੋਂ ਸਾਡੇ ਨਾਲ ਕਿਸੇ ਵੀ ਤਰ੍ਹਾਂ ਦੀ ਆਪ ਨਾਲ ਕੋਈ ਸਮਝੌਤੇ ਸੰਬੰਧੀ ਗੱਲਬਾਤ ਕੀਤੀ ਗਈ ਹੈ।
ਇਸ ਤਰ੍ਹਾਂ ਕਿ ਵੱਖ-ਵੱਖ ਸਮੇਂ ਦੇ ਉੱਪਰ ਕੇਂਦਰ ਦੀਆਂ ਸਰਕਾਰਾਂ, ਖਾਸ ਤੌਰ ਤੇ ਜੋ ਮੌਜੂਦਾ ਸਰਕਾਰ ਹੈ, ਇਹ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ। ਚਾਹੇ RDF ਦੇ ਪੈਸੇ ਰੋਕਣ ਦੀ ਗੱਲ ਕਰ ਲਈਏ, ਚਾਹੇ ਨੈਸ਼ਨਲ ਹੈਲਥ ਮਿਸ਼ਨ ਦੇ ਪੈਸੇ ਰੋਕਣ ਦੀ ਗੱਲ ਕਰ ਲਈਏ, ਚਾਹੇ ਜਿਹੜੀ ਬੋਰੋਇੰਗ ਲਿਮਿਟ ਹੈ ਉਹਦੇ ਉੱਪਰ ਕੱਟ ਲਾਉਣ ਦੀ ਗੱਲ ਕਰ ਲਈਏ, ਹਰ ਪੱਖੋਂ ਪੰਜਾਬ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ, ਪੰਜਾਬੀਆਂ ਨਾਲ ਧੱਕਾ ਕੀਤਾ ਜਾ ਰਿਹਾ, ਜਿਹਨੂੰ ਕਿ ਪੰਜਾਬੀ ਕਦੇ ਬਰਦਾਸ਼ਤ ਨਹੀਂ ਕਰਨਗੇ ਤੇ ਮੂੰਹ ਤੋੜਵਾਂ ਜਵਾਬ ਹੈ ਜਿਹੜਾ ਉਹ ਕੇਂਦਰ ਸਰਕਾਰ ਨੂੰ ਆਉਣ ਵਾਲੀ ਚੋਣਾਂ ਦੇ ਵਿੱਚ ਦਿੱਤਾ ਜਾਏਗਾ। ਲੋਕ ਇਹ ਉਹ ਪੁਰਾਣੇ ਸਮੇਂ ਗਏ ਕਿ ਜਦੋਂ ਇਲੈਕਸ਼ਨ ਤੋਂ 4 ਦਿਨ ਪਹਿਲਾਂ ਆਓ ਤੇ ਕੋਈ ਲੋਕ ਲੁਭਾਵਣਾ ਨਾਅਰਾ ਜਾਂ ਲਾਰਾ ਲੱਪਾ ਲਾਓ ਤੇ ਲੋਕਾਂ ਤੋਂ ਵੋਟਾਂ ਲੈ ਲਓ। ਲੋਕ ਅੱਜ ਦੀ ਡੇਟ ਦੇ ਵਿੱਚ ਮੀਡੀਆ, ਸੋਸ਼ਲ ਮੀਡੀਆ ਦੇ ਜ਼ਰੀਏ, ਤੁਹਾਡੇ ਭਰਾਵਾਂ ਦੇ ਜ਼ਰੀਏ ਬਹੁਤ ਅਵੇਅਰ ਨੇ, ਬਹੁਤ ਸਿਆਣੇ ਸੁਲਝੇ ਹੋਏ ਨੇ। ਉਹ ਕੱਲੀ ਕੱਲੀ ਚੀਜ਼ ਨੋਟਿਸ ਕਰਦੇ ਨੇ, ਚੁੱਪ ਰਹਿੰਦੇ ਨੇ ਤੇ ਉਹਦਾ ਹਿਸਾਬ ਕਿਤਾਬ ਹੈ ਜਿਹੜਾ ਉਹ ਚੋਣਾਂ ਦੇ ਵਿੱਚ ਕਰਦੇ ਨੇ। ਹੁਣ ਇਹ ਤਾਂ ਲੋਕਾਂ ਨੇ ਡਿਸਾਈਡ ਕਰਨਾ ਹੈ, ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਦਲ ਹੈ, BJP ਹੈ ਜਾਂ ਆਮ ਆਦਮੀ ਪਾਰਟੀ ਹੈ। ਇਹ ਤਾਂ ਲੋਕਾਂ ਨੇ ਡਿਸਾਈਡ ਕਰਨਾ ਕਿ ਕਿਹਦੀ ਕਾਰਗੁਜ਼ਾਰੀ ਕਿੰਨੇ ਸਮੇਂ ਦੇ ਵਿੱਚ ਕਿਹੋ ਜਿਹੀ ਰਹੀ ਹੈ। ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ ਲੋਕਾਂ ਨੇ ਵੋਟਾਂ ਪਾਉਣੀਆਂ ਨੇ ਔਰ 1.75 ਸਾਲ ਦੇ ਵਿੱਚ ਜਿੰਨੇ ਕੰਮ bhagwant mann ਜੀ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਨੇ ਕਰ ਦਿੱਤੇ ਨੇ, ਉਹਦਾ ਇੱਕ ਬਹੁਤ ਵੱਡਾ ਸਿਹਰਾ ਹੈ ਜਿਹੜਾ ਉਹ ਲੋਕ ਸਭਾ ਦੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਮਿਲ।
ਸਰ, ਇੱਕ ਪੰਜਾਬ ਦੇ ਵਿੱਚ ਆਪ ਤੇ ਕਾਂਗਰਸ ਦਾ ਗੱਠਜੋੜ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਵੇਖੋ, ਉਹ ਗੱਠਜੋੜ ਦੇਸ਼ ਦੇ ਲਈ ਹੈ। ਜੇ ਦੇਸ਼ ਹੀ ਨਾ ਰਿਹਾ, ਦੇਸ਼ ਦੀ ਡੈਮੋਕ੍ਰੇਸੀ ਹੀ ਨਾ ਰਹੀ, ਦੇਸ਼ ਦੀਆਂ ਸੰਸਥਾਵਾਂ ਹੀ ਗੁਲਾਮ ਬਣ ਗਈਆਂ ਤੇ ਬੇੜੀਆਂ 'ਚ ਰਹੀਆਂ, ਤੇ ਭਾਈ ਫੇਰ ਤੁਸੀਂ ਪਾਰਟੀ ਦੀ ਵਿਚਾਰਧਾਰਾ ਨੂੰ ਕਰੋਗੇ ਕੀ? ਅਗਲੇ ਨੇ ਪਾਰਟੀਆਂ ਹੀ ਨਹੀਂ ਛੱਡਣੀਆਂ, ਇੱਕ ਪਾਰਟੀ ਦਾ ਰੂਲ ਕਰ ਦੇਣਾ। ਪੰਜਾਬ ਇਹ ਵਿਤਕਰੇ ਨੂੰ ਮੰਨਦਾ ਨਹੀਂ। ਪੰਜਾਬ ਇਹ ਨਹੀਂ ਮੰਨਦਾ ਵੀ ਇੱਕ ਧਰਮ ਦੂਜੇ ਧਰਮ ਤੋਂ ਉੱਚਾ ਹੈ। ਪੰਜਾਬ ਗੁਰੂਆਂ ਦੇ ਫਲਸਫੇ ਤੇ ਚੱਲਿਆ ਤੇ ਗੁਰੂਆਂ ਦੇ ਫਲਸਫੇ ਦੇ ਉੱਤੇ ਹੀ ਉਹਦੀ ਸਮਰਿੱਧੀ ਹੈ। ਸਰਬੱਤ ਦਾ ਭਲਾ, ਇਹ ਨਹੀਂ ਸਰਬੱਤ ਦਾ ਭਲਾ ਪਰ ਪਹਿਲਾਂ ਮੇਰੇ ਘਰ ਤੋਂ, ਇਹ ਨਹੀਂ ਚੱਲਣਾ, ਸਮਝਦੇ ਹੋ? ਇਹ ਜਦੋਂ ਤੁਸੀਂ ਸਾਰੇ ਪੰਜਾਬ ਨੂੰ ਇੱਕ ਪਰਿਵਾਰ ਸਮਝੋਗੇ ਤੇ ਪਰਿਵਾਰ ਸਮਝ ਕੇ ਫਿਰੋਗੇ ਤੇ ਪੰਜਾਬ ਨੂੰ ਇੱਕ ਐਸੀ ਦਿਸ਼ਾ ਦਿਓਗੇ, ਇੱਕ ਐਸਾ ਰੋਡ ਮੈਪ ਦਿਓਗੇ, ਇੱਕ ਐਸਾ ਏਜੰਡਾ ਦਿਓਗੇ ਔਰ ਲੋਕਾਂ ਨੂੰ ਦੱਸੋਗੇ ਵੀ ਭਾਈ ਐ ਨਿਕਲਦਾ ਪੰਜਾਬ, ਫਿਰ ਫੈਸਲਾ ਲੋਕਾਂ ਦਾ। ਲੋਕ ਰਾਜ 'ਚ ਲੋਕਾਂ ਨੂੰ ਭਟਕਾਉਣਾ, ਝੂਠ ਵੇਚਣਾ, ਸਮਝੇ ਨਹੀਂ, ਤੇ ਸਿਰਫ ਸੱਤਾ ਹਾਸਲ ਕਰਨ ਦੇ ਲਈ ਸਵਾਂਗ ਰਚਾਣੇ, ਇਹ ਜ਼ਿਆਦਾ ਦੇਰ ਨਹੀਂ ਚੱਲਦਾ ਹੁੰਦਾ ਮਾਨ ਸਾਹਿਬ। ਲੋਕ ਰਾਜ ਦੇ ਵਿੱਚ ਤੁਸੀਂ ਸੱਤਾ ਹਾਸਲ ਨਹੀਂ ਕਰਨੀ ਹੁੰਦੀ, ਲੋਕਾਂ ਦਾ ਭਲਾ ਕਰਨਾ ਹੁੰਦਾ। ਇੰਨਾ ਹੀ ਫਰਕ ਹੈ। ਲੋਕਾਂ ਦਾ ਭਲਾ ਹੋਊ ਔਰ ਲੋਕ ਆਪਣੇ ਆਪਣੇ ਵਾਰਸ ਨੂੰ ਆਪਣੀ ਧਰਤੀ ਤੇ ਆਪ ਚੁਣਨਗੇ। ਐਤਕੀ ਹੁਣ ਧੋਖਾ ਨਹੀਂ ਖਾਂਦੇ।
ਦੁੱਧ ਦਾ ਜਲਿਆ ਲੱਸੀ ਨੂੰ ਫੂਕਾਂ ਮਾਰ ਮਾਰ ਪੀਂਦਾ, ਸਮਝੇ ਨਹੀਂ? ਤੇ ਤੁਹਾਡੀ ਪਾਲਿਸੀ ਇਹੀ ਹੈ ਵੀ ਲੱਸੀ ਬੜੀ ਚੰਗੀ ਹੈ, ਇਸ ਕਰਕੇ ਦੁੱਧ 'ਚ ਪਾਣੀ ਪਾਈ ਜਾਓ, ਪਾਈ ਜਾਓ,
ਪਤਾ ਹੀ ਨਹੀਂ ਹੁੰਦਾ ਸੀ ਆਪਾਂ ਨੂੰ ਪੈਸੇ ਕਿੱਥੇ ਲੱਗ ਗਏ, ਪਤਾ ਹੀ ਨਹੀਂ ਹੁੰਦਾ ਸੀ ਪੈਸੇ ਕਿੱਥੇ ਚਲੇ ਗਏ, ਪਤਾ ਹੀ ਨਹੀਂ ਹੁੰਦਾ ਸੀ ਕਿਹੜੀ ਸੜਕ ਬਣਾਤੀ। ਉਹ ਸੜਕ ਕਾਗਜ਼ਾਂ 'ਚ ਤਾਂ ਹੁੰਦੀ ਸੀ, ਪਰ ਸੜਕ ਤੇ ਧਰਤੀ ਤੇ ਨਹੀਂ ਹੁੰਦੀ ਸੀ। ਉਹਦੀ ਰਿਪੇਅਰ ਵੀ ਚੱਲੀ ਜਾਂਦੀ ਸੀ ਕਾਗਜ਼ਾਂ 'ਚ ਹੀ। ਉਹ ਕਈ ਕਈ ਵਾਰੀ ਉੱਚੀ ਵੀ ਚੱਕਤੀ ਕਾਗਜ਼ਾਂ 'ਚ ਹੀ, ਧਰਤੀ ਤੇ ਉਹ ਸੜਕ ਨਹੀਂ ਲੱਭੀ। ਉਹ ਵੀ ਹੁਣ ਲੱਭਣ ਲੱਗ ਗਈਆਂ ਸਾਨੂੰ ਸੜਕਾਂ। ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ ਕਿ ਅਸੀਂ ਆਰਟੀਫਿਸ਼ੀਅਲ ਇੰਟੈਲੀਜੈਂਸ ਥੋੜਾ ਜਿਹਾ ਪਾਇਲਟ ਜਿਹਾ ਹਜੇ ਇੱਕ ਝਲਕ ਜੀ ਅਸੀਂ ਚੈੱਕ ਕੀਤਾ ਕਿ ਪੰਜਾਬ ਦੇ ਵਿੱਚ ਜਿਹੜੀਆਂ ਸੜਕਾਂ ਦੀ ਰਿਪੇਅਰ ਹੋਣ ਵਾਲੀ ਹੈ, ਉਹਨਾਂ ਦਾ ਮੈਨੂਅਲ ਜਿਹੜਾ ਐਸਟੀਮੇਟ ਲਾਇਆ ਹੋਇਆ ਪੁਰਾਣੀਆਂ ਗਵਰਨਮੈਂਟਾਂ ਦਾ, ਉਹਦੇ 'ਚ ਤੇ ਜਿਹੜਾ ਆਰਟੀਫਿਸ਼ੀਅਲ ਇੰਟੈਲੀਜੈਂਸ ਰਾਹੀਂ ਅਸੀਂ ਕਰਾਇਆ, 164 ਕਰੋੜ ਰੁਪਈਆ ਬਚ ਰਿਹਾ ਜੀ। 164 ਕਰੋੜ ਰੁਪਈਆ ਬਚ ਜੂਗਾ ਕਿਉਂਕਿ ਐਸਟੀਮੇਟ ਜ਼ਿਆਦਾ ਲਾਤਾ। ਔਰ ਹੋਰ ਹੈਰਾਨੀ ਦੀ ਗੱਲ ਇਹ ਹੈ ਕਿ ਲਗਭਗ 66,000 ਕਿਲੋਮੀਟਰ ਸੜਕਾਂ ਦਾ ਅਸੀਂ ਆਰਟੀਫਿਸ਼ੀਅਲ ਜਿਹੜੀ ਇੰਟੈਲੀਜੈਂਸੀ ਹੈ ਉਹਦੇ ਰਾਹੀਂ ਚੈੱਕਅਪ ਕਰਾਇਆ। ਲੇਜ਼ਰ ਮਾਰ ਕੇ ਪਤਾ ਲੱਗ ਜਾਂਦਾ, ਉਹ ਲੇਜ਼ਰ ਦੱਸ ਦਿੰਦਾ, ਗੱਡੀ ਦੇ ਵਿੱਚ ਉਹਨੂੰ ਲੱਗ ਜਾਂਦਾ, ਉਹ ਲੇਜ਼ਰ ਦੱਸ ਦਿੰਦਾ ਕਿਹੜਾ ਟੋਆ ਕਿੰਨਾ ਡੂੰਘਾ ਹੈ, ਇਹ ਤੇ ਕਿੰਨੀ ਬਜਰੀ ਕਿੰਨੀ ਲੁੱਕ ਪਊਗੀ। ਹੈਰਾਨੀ ਦੀ ਗੱਲ ਇਹ ਹੈ 540 ਕਿਲੋਮੀਟਰ ਇਹੋ ਜਿਹੀਆਂ ਸੜਕਾਂ ਲੱਭੀਆਂ ਜਿਹੜੀਆਂ ਹੈ ਹੀ ਨਹੀਂ, ਉਹਨਾਂ ਦੀ ਰਿਪੇਅਰ ਵੀ ਹੁੰਦੀ ਰਹੀ, ਉਹਨਾਂ ਤੇ ਪੈਸੇ ਖਾਂਦੇ ਰਹੇ। 540 ਕਿਲੋਮੀਟਰ ਉਹ ਕਿਵੇਂ? ਜਿਵੇਂ ਇੱਕ ਪਿੰਡ ਤੋਂ ਦੂਜੇ ਪਿੰਡ ਤੱਕ ਕੋਈ 4.75 ਕਿਲੋਮੀਟਰ ਦੀ ਸੜਕ ਹੈ, ਉਹਨੂੰ 6.5 ਕਿਲੋਮੀਟਰ ਲਿਖਤਾ, ਲੱਗ ਗਿਆ, ਹੋ ਗਿਆ 1.75 ਕਿਲੋਮੀਟਰ ਦਾ ਫਰਕ ਪੈ ਗਿਆ। ਤੋ ਇਦਾਂ ਕਰ ਕਰਾ ਕੇ ਜੇ ਹਰੇਕ ਪਿੰਡ ਦਾ ਵੀ ਕਿਸੇ ਸੜਕ ਦਾ 6 ਕਿਲੋਮੀਟਰ ਸੜਕ ਹੈ, ਲਿਖਤੀ 8.5, ਐਂ ਕਰ ਕਰਾ ਕੇ 540 ਕਿਲੋਮੀਟਰ ਸੜਕਾਂ ਇਹੋ ਜਿਹੀਆਂ ਸਰਕਾਰ ਤੋਂ ਖਜ਼ਾਨੇ ਚੋਂ ਪੈਸਾ ਲੈਣਾ ਕਿ ਉਹ ਸੜਕਾਂ ਦੀ ਰਿਪੇਅਰ ਕਰਨੀ ਹੈ ਜੀ, 8.5 ਕਿਲੋਮੀਟਰ ਹੈ, ਪੈਸੇ 8.5 ਕਿਲੋਮੀਟਰ ਦੇ ਲੈਣੇ, ਪਰ ਹੈਗੀ ਉਹ 5.75 ਕਿਲੋਮੀਟਰ ਹੈ। ਐਦਾਂ ਕਰਕੇ 540 ਕਿਲੋਮੀਟਰ ਉਹ ਸੜਕਾਂ ਲੱਭੀਆਂ ਜਿਹੜੀਆਂ ਲੋਕਾਂ ਦੇ ਟੈਕਸ ਨੂੰ ਖਾਈ ਜਾਂਦੀਆਂ ਸੀ। ਉਹ ਅਫਸਰਾਂ ਤੇ ਕਾਰਵਾਈ ਵੀ ਹੋਊਗੀ ਜਿਨ੍ਹਾਂ ਨੇ ਇਹ ਪੁਰਾਣੀਆਂ ਸੜਕਾਂ ਕਿਹੜੇ ਖਾਤੇ 'ਚ ਪਾ ਕੇ ਜਿਹੜੀਆਂ ਪੰਜਾਬ ਦੇ ਲੋਕਾਂ ਦਾ ਪੈਸਾ ਲੁੱਟਿਆ।
ਰਲ ਮਿਲ ਕੇ ਸੂਬੇ ਨੂੰ ਖਾਈ ਜਾਓ, ਖਾਈ ਜਾਓ। ਇਹ ਲੋਕਾਂ ਦੀ ਆਵਾਜ਼ ਹੈ।
ਹਾਂਜੀ।
ਤੇ ਪੰਜਾਬ 100 ਮਣ ਦੁੱਧ ਮਰਗਾ ਤੇ 100 ਮਣ ਦੁੱਧ ਦੇ ਵਿੱਚ ਖੱਟਾ ਪਾਈ ਜਾਓ, ਪਾਈ ਜਾਓ, ਪਾਈ ਜਾਓ, ਇਹ ਚੱਲਣਾ ਨਹੀਂ ਹੁਣ। ਪੰਜਾਬ ਦੇ ਲੋਕਾਂ ਦਾ ਰਾਜ ਅਗਰ ਲੋਕਤੰਤਰ ਹੈ ਤੇ ਪੰਜਾਬ ਨੂੰ ਹਿੱਸੇਦਾਰ ਬਣ ਕੇ ਬਣੂ, ਪੰਜਾਬ ਨੂੰ ਭਾਗੀਦਾਰ ਬਣਾ ਕੇ ਬਣੂ, ਪੰਜਾਬ ਦੇ ਲੋਕਾਂ ਨੂੰ ਉਹਦੇ 'ਚ ਪ੍ਰੋਪਰ ਹਿੱਸੇਦਾਰੀ ਦੇਣੀ ਪਊ। ਇਹ ਨਹੀਂ ਵੀ 100 ਬੰਦੇ ਮਾਫੀਆ ਚਲਾ ਕੇ ਪੰਜਾਬ ਨੂੰ ਲੁੱਟੀ ਜਾਣ 3 ਦਹਾਕਿਆਂ ਤੋਂ, ਤੇ ਪੰਜਾਬ ਨੂੰ ਖੋਖਲਾ ਕਰੀ ਜਾਣ ਤੇ ਫੇਰ ਉਹੀ ਝੂਠ ਵੇਚ ਕੇ ਦੁਬਾਰੇ ਪੰਜਾਬ ਦਾ ਵਿਸ਼ਵਾਸ ਖੋਹੀ ਜਾਣ। ਯੋਗ ਪੰਜਾਬ ਦੇ ਲੋਕ ਸਾਰੇ ਜਦੋਂ ਉੱਠੇ ਨਾ, ਤੇ ਤੁਹਾਨੂੰ ਮੈਂ ਇੱਕ ਗੱਲ ਦੱਸ ਦਿੰਦਾ, ਤੂਫਾਨ ਜਬ ਝੂਮ ਕੇ ਉੱਠੇਗਾ ਤਿਨਕੋਂ ਸੇ ਨਾ ਟਾਲਾ ਜਾਏਗਾ। ਇਹ ਕੋਈ ਦੱਸਦਾ ਵੀ ਪੰਜਾਬ ਕਿੱਦਾਂ ਬਾਹਰ ਕੱਢਣਾ ਦਲਦਲ ਚੋਂ? ਇਹ ਕੋਈ ਦੱਸਦਾ ਵੀ ਪੰਜਾਬ ਦੀਆਂ ਸਮੱਸਿਆਵਾਂ ਦਾ ਸਮਾਧਾਨ ਕੀ ਹੈ? ਕਿ ਦਾਦੇ ਨੂੰ ਪੈ ਜਾਂਦੇ ਆ, ਕਿ ਇਹਦੇ ਪਾਪੇ ਨੂੰ ਪੈ ਜਾਂਦੇ ਆ, ਕਿ ਇਹਨੂੰ ਕਹਿੰਦੇ ਕੱਢ ਦਿਓ, ਇਹਦੇ ਨਾਲ ਕੀ ਹੋ ਜੂ, ਪੰਜਾਬ ਵਧੂ। ਉਹ ਤੁਸੀਂ ਬੰਦੇ ਦਾ ਏਜੰਡਾ ਦੇਖੋ, ਏਜੰਡੇ ਤੇ ਸੰਵਾਦ ਕਰੋ, ਸੰਵਾਦ ਰਚਾ ਕੇ ਉਹਨੂੰ ਬਿਹਤਰ ਕਰੋ, ਮੈਂ ਪਿੱਛੇ ਤੁਰੂ। ਅਸਲ ਮੁੱਦਾ ਕੀ ਹੈ? ਅਸਲ ਮੁੱਦਾ ਇਹ ਹੈ ਵੀ ਪੱਲੇ ਸੰਵਾਦ ਹੈ ਨਹੀਂ, ਏਜੰਡਾ ਕੋਈ ਚੱਲਣ ਵਾਲਾ ਹੈ ਨਹੀਂ, ਏਜੰਡੇ ਦੇ ਉੱਤੇ ਨਾ ਚੱਲ। ਦੇਖੋ, ਏਜੰਡਾ ਐ ਨਹੀਂ ਹੁੰਦਾ, ਏਜੰਡੇ ਨੂੰ ਲਾਗੂ ਕਰਨ ਵਾਲਾ ਬੰਦਾ ਚਾਹੀਦਾ ਹੁੰਦਾ। ਹੁਣ ਇਹ ਵੀ ਲਿਪ ਸਰਵਿਸ ਦਿੰਦੇ ਰਹੇ ਨਹੀਂ bhagwant mann ਹੁਣੀ, ਕਾਰਪੋਰੇਸ਼ਨ ਬਣਾਵਾਂਗੇ, ਪੰਜਾਬ ਦੇ ਪੈਸੇ ਪੰਜਾਬ ਦੇ ਖਜ਼ਾਨੇ 'ਚ ਪਾਵਾਂਗੇ। ਇਹ ਜਿਹੜੇ ਆਸਾਨ ਪੈਸੇ ਆਉਂਦੇ ਆ ਨਾ, ਇਹਨਾਂ ਨੂੰ ਨਾ ਕਰਨੀ ਬੜੀ ਔਖੀ ਹੁੰਦੀ ਹੈ। ਅੱਜ ਇਹਨਾਂ ਦਾ ਲਾਲਚ ਕਿਸ ਪ੍ਰਕਾਸ਼ਠਾ ਤੇ ਹੈ, ਇਹ ਕਿਸੇ ਵੀ ਆਪਦੀ ਜ਼ੁਬਾਨ ਤੇ ਖੜੇ ਹੈ।
ਸਰ ਪੰਜਾਬ
ये माफिया की जेब से ये 20,000 करोड़ रेत की चोरी नेताओं की जेब में से निकाल के हम महिलाओं को देंगे। कौन कहता ਸੀ? केजरीवाल साहब। हम ईमानदार हैं। ਰੇਤੇ ਦੀ ਚੋਰੀ ਤਾਂ ਛੱਡ ਹੀ ਦਈਏ, ਕੇਬਲ ਦੀ, ਸ਼ਰਾਬ ਦੀ ਚੋਰੀ 'ਚ ਫਸੇ ਆ। ਇਹ ਘਿਨਾਉਣਾ ਕਾਰਾ ਹੈ ਕੋਈ? ਮੈਨੂੰ ਇੱਕ ਗੱਲ ਦੱਸੋ, ਇਹਨਾਂ ਨੇ ਜਿੰਨਾ ਵਿਸ਼ਵਾਸ ਤੋੜਿਆ ਪੰਜਾਬ ਦੇ ਲੋਕਾਂ ਦਾ, ਇੱਕੋ ਹੀ ਚਾਰਾ ਹੈ ਵੀ ਪੰਜਾਬ ਦੇ ਲੋਕ ਆਪਣਾ ਧਰਤੀ ਪੁੱਤਰ ਆਪ ਚੁਣਨ, ਸਮਝਿਆ ਨਹੀਂ? ਔਰ ਪਾਰਟੀਆਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ, ਇਹ ਸਮਝ ਲੈਣਾ ਚਾਹੀਦਾ ਹੈ ਕਿ ਪਹਿਲਾਂ ਜਿੱਦਾਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਰਹੇ ਆ, ਉੱਦਾਂ ਲੋਕਾਂ ਨੇ ਬੇਵਕੂਫ ਨਹੀਂ ਬਣਨਾ। ਬਜਟਰੀ ਐਲੋਕੇਸ਼ਨ ਚਾਹੀਦੀ ਹੈ, ਏਜੰਡਾ ਚਾਹੀਦਾ ਹੈ, ਪੰਜਾਬ ਕਿੱਦਾਂ ਨਿਕਲੂਗਾ ਉਹਦੇ ਸਾਧਨ ਚਾਹੀਦੇ ਹੈ, ਸਮਝੇ ਨਹੀਂ? ਉਹਦੇ ਤੇ ਸੰਵਾਦ ਰਚਾਓ ਤੇ ਪੰਜਾਬ ਜਿਹਨੂੰ ਚੁਣਨਾ ਚਾਹੇ ਉਹਨੂੰ ਚੁਣੇ। ਗਰੰਟੀਆਂ ਹਵਾਈ ਨਹੀਂ ਹੁੰਦੀਆਂ, ਗਰੰਟੀਆਂ ਬਜਟਰੀ ਐਲੋਕੇਸ਼ਨ ਦੇ ਨਾਲ ਹੁੰਦੀਆਂ ਨੇ, ਗਰੰਟੀਆਂ ਸਾਧਨਾਂ ਦੇ ਨਾਲ ਹੁੰਦੀਆਂ ਨੇ। ਹੁਣ ਇੱਕ ਚੀਜ਼ ਨਹੀਂ ਪੂਰੀ ਹੋਈ, ਹੁਣ ਕਹਿੰਦਾ ਯੋਗਾ ਕਰ, ਹੁਣ ਕਹਿੰਦਾ ਅਰਦਾਸ ਕਰੋ। ਪਹਿਲਾਂ ਤੁਸੀਂ ਕਿਹਾ ਸੀ ਵੀ ਅਸੀਂ ਨਸ਼ਾ ਅਰਦਾਸ ਨਾਲ ਖਤਮ ਕਰਾਂਗੇ, ਹੁਣ ਇਵੈਂਟ ਮੈਨੇਜਰ ਬਣਿਆ ਹੋਇਆ, ਮਾਫੀਆ ਦਾ ਮੈਨੇਜਰ ਬਣਿਆ ਹੋਇਆ, ਸਮਝਿਆ ਨਹੀਂ? ਸੋ ਇਸ ਕਰਕੇ ਇਹ ਚੱਲਣਾ ਨਹੀਂ, ਕਿਉਂਕਿ ਪੰਜਾਬ ਦੇ ਲੋਕ ਹੁਣ ਪੂਰੀ ਤਰ੍ਹਾਂ ਸਮਝਦੇ ਨੇ ਵੀ ਹੋ ਕੀ ਰਿਹਾ ਵੀ ਸਾਨੂੰ।
ਸਰ, ਤੁਸੀਂ ਜਿਹੜੀ ਗੱਲ ਕਰਦੇ ਹੋ, ਤੁਹਾਡੇ ਵਿਰੋਧ ਆਪਦੀ ਜਿਹੜੀ ਪਾਰਟੀ ਵਾਲੇ ਵਿਰੋਧ ਕਿਉਂ ਕਰਦੇ ਆ?
ਮੈਂ ਕਹਿੰਦਾ ਵਿਰੋਧਤਾ 'ਚ ਸਭ ਤੋਂ ਵੱਡਾ ਵਿਕਾਸ ਹੈ। ਮੈਂ ਕੀਤਾ ਕਦੇ ਵਿਰੋਧ?
ਬਿਲਕੁਲ।
ਕਿਸੇ ਵਰਕਰ ਬਾਰੇ ਵੀ ਬੋਲਿਆ? ਕਿਉਂਕਿ ਮੈਨੂੰ ਮੇਰੀ ਲੜਾਈ ਨਿੱਜੀ ਹੈ ਹੀ ਨਹੀਂ। ਮੇਰੀ ਲੜਾਈ ਇਹ ਹੈ ਕਿ ਪੰਜਾਬ ਦੇ ਵਿੱਚ ਲੋਕ ਰਾਜ ਸਥਾਪਿਤ ਕਰਨਾ, ਪੰਜਾਬ ਦੇ ਲੋਕਾਂ ਨੂੰ ਰਾਜ ਦੇਣਾ, ਪੰਜਾਬ ਦੇ ਲੋਕਾਂ ਦੀ ਸਦਗਤੀ ਸਮਰਿੱਧੀ ਦੇ ਲਈ ਸਾਧਨ ਪੈਦਾ ਕਰਨਾ। ਜਿਹੜਾ ਪੰਜਾਬ ਦਾ ਖਜ਼ਾਨੇ ਦਾ 60-70 ਹਜ਼ਾਰ ਕਰੋੜ ਰੁਪਈਆ ਚੋਰੀ ਕਰਦੇ ਆ ਇਹ, ਉਹਨੂੰ ਸੈਂਟਰ ਦੀਆਂ ਸਕੀਮਾਂ 'ਚ ਪਾ ਕੇ ਡਬਲ ਕਰਨਾ। ਜੇ ਕਿਸੇ ਕੋਲ ਬਿਹਤਰ ਹੋਵੇ, ਆਵੇ, ਬੈਠੇ, ਸੰਵਾਦ ਰਚਾਵੇ, ਮੈਂ ਉਹਦੇ ਮਗਰ ਤੁਰੂ, ਨਹੀਂ ਉਹ ਮਗਰ ਤੁਰ ਲੇ।
2024 ਦੇ
2024 ਦੀਆਂ ਚੋਣਾਂ ਬਾਰੇ ਕੀ?
ਦੇਖੋ, 2024 ਦੀਆਂ ਚੋਣਾਂ, ਲੋਕਾਂ ਨੂੰ ਇਹ ਸਮਝਣਾ ਚਾਹੀਦਾ ਕਿ 2024 ਦੀਆਂ ਜਿਹੜੀਆਂ ਚੋਣਾਂ ਨੇ, ਇਹ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਦੀਆਂ ਚੋਣਾਂ ਨੇ, ਸਮਝਦੇ ਹੋ? ਇਹ ਪੰਜਾਬ ਦੇ ਮੁੱਖ ਮੰਤਰੀ ਦੀਆਂ ਚੋਣਾਂ ਨਹੀਂ। ਤੇ ਜਿਹੜੇ ਬੋਲਦੇ ਸੀ, ਪੰਜਾਬ ਦੇ ਲੋਕਾਂ ਨੇ ਜਵਾਬ ਦੇਤਾ, ਮੈਨੂੰ ਜਵਾਬ ਦੇਣ ਦੀ ਕੀ ਲੋੜ ਆ ਦੱਸ, ਸਮਝੋ ਕਿ ਨਹੀਂ? ਇਸ ਕਰਕੇ ਸੱਚੇ ਮਾਰਗ ਚੱਲਿਆ ਉਸਤਤ ਕਰੇ ਜਹਾਨ। ਸੱਚ ਦਾ ਬੋਲਬਾਲਾ ਹੋਵੇ, ਪੰਜਾਬ ਦੇ ਲੋਕਾਂ ਦਾ ਭਲਾ ਦਿਲ ਦੇ ਵਿੱਚ ਹੋਵੇ। ਲੋਕ ਭਲਾਈ ਤਾਂ ਹੈ ਹੀ ਕਿਤੇ ਨਹੀਂ। ਪੰਜਾਬ ਜਾਵੇ ਢੱਠੇ ਖੂਹ 'ਚ, ਮੇਰਾ ਵੋਟ ਬੈਂਕ ਪੋਲਿਟਿਕਸ ਚੱਲਦਾ ਰਹੇ। ਹੁਣ ਇੰਨਾ ਇੱਥੇ ਵਾਪਸ ਆਊਂ, ਲੋਕ ਆਵਾਜ਼ ਬੁਲੰਦ ਕਰੂੰ ਔਰ ਲੋਕਾਂ ਦੀ ਬਾਂਹ ਫੜੂ। ਮੈਂ ਉਦੋਂ ਵੀ ਕਿਹਾ ਸੀ ਕਿ ਭਾਈ ਦੋ ਹਿੱਸਿਆਂ ਵਿੱਚ ਧਰਤੀ ਵੰਡੀ, ਇੱਕ ਮਹਿਲਾਂ ਦਾ, ਇੱਕ ਢੋਕਾਂ ਦਾ, ਤੇ ਦੋ ਧੜਿਆਂ ਵਿੱਚ ਖਲਕਤ ਵੰਡੀ, ਇੱਕ ਜੋਂਕਾਂ ਦਾ ਤੇ ਇੱਕ ਲੋਕਾਂ ਦਾ। ਮੈਂ ਪੰਜਾਬ ਦੇ ਲੋਕਾਂ ਦਾ, ਉਹਨਾਂ ਦੀ ਪੈਰਵਾਈ ਕਰਾਂ।
ਸਰ ਇੱਕ
ਇੱਕ ਸਰ, ਤੁਹਾਡੇ ਸ਼ੈਰੀ ਨਾਮ ਦਾ ਜਿਹੜਾ ਅੱਜ ਉਹਨੂੰ ਕੀਤਾ ਹੈ ਕਾਂਗਰਸ ਵੱਲੋਂ।
ਕੁਲਬੀਰ ਸਿੰਘ ਜੀਰਾ ਨੇ ਜਿਹੜਾ ਤੁਹਾਨੂੰ ਕਾਂਗਰਸ ਚੋਂ ਕੱਢਣ ਦੀ ਮੰਗ ਕੀਤੀ ਹੈ ਜੀ।
ਦੇਖੋ, ਮੇਰੀ ਇੱਕ ਗੱਲ ਨੂੰ ਸੁਣੋ, ਉਹ ਪੰਜਾਬੀ ਹੈ, ਉਹ ਪੰਜਾਬ ਦਾ, ਉਹਨੂੰ ਪੰਜਾਬ ਅਪਣਾ ਲੂ। ਤੁਸੀਂ ਚੰਗੇ ਲੋਕਾਂ ਦੀ ਕਦਰ ਨਹੀਂ ਕਰੋਗੇ ਤੇ ਚੰਗੇ ਲੋਕ ਫਿਰ ਨਹੀਂ ਰਹਿਣਗੇ।
ਸਰ ਇੱਕ।